ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭੈਣ ਭਰਾਵਾਂ ਨੂੰ। ਤੇ ਅੱਜ ਦੀ ਵੀਡੀਓ ਇੱਕ ਡਿਮਾਂਡ ਦੀ ਵੀਡੀਓ ਵੀ ਆ ਤੇ ਇੱਕ ਜਿਹੜਾ ਆ ਕੇਸ ਆ ਮੇਰੇ ਫਾਰਮ ਤੇ ਆਇਆ ਵਾ, ਅੱਖ 'ਚ ਇੱਕਦਮ ਰੈਡਨੈਸ ਆਈ ਆ। ਉਹਦੀ ਵਜ੍ਹਾ ਹੁੰਦੀ ਆ ਇੱਕਦਮ ਜਦੋਂ ਸਾਡੀਆਂ ਗਾਵਾਂ ਨੂੰ ਮਸਟਾਈਟਸ ਵਗੈਰਾ ਹੋ ਜਾਂਦੀ ਆ ਤੇ ਉਹਨਾਂ ਦੇ ਅੰਦਰ ਜਿਹੜੀ ਇਨਫੈਕਸ਼ਨ ਆ ਉਹ ਜਦੋਂ ਜ਼ਿਆਦਾ ਵੱਧ ਜਾਂਦੀ ਆ ਤੇ ਉਹਦੇ ਕਾਰਨ ਕਈ ਵਾਰ ਅੱਖ ਦੀਆਂ ਪੁਤਲੀਆਂ, ਜਿਹੜੀਆਂ ਵਾਈਟ ਪੁਤਲੀਆਂ ਹੁੰਦੀਆਂ ਵਾ, ਉਹਨਾਂ ਵਿੱਚ ਰੈਡਨੈਸ ਆ ਜਾਂਦੀ ਆ। ਤੇ ਇਹ ਮੇਰੀ ਗਾਂ ਸੀ ਜਿਹਨੂੰ ਮਸਟਾਈਟਸ ਹੋਈ ਸੀ। ਇਹਦਾ ਟ੍ਰੀਟਮੈਂਟ ਆਲਰੇਡੀ ਮੈਂ ਪਹਿਲਾਂ ਕਰ ਚੁੱਕੀ ਆ ਤੇ ਇਹਦਾ ਜਿਹੜਾ ਥਣ ਆ ਉਹਦੇ ਵਿੱਚੋਂ ਸਖਤ ਹੋ ਗਿਆ ਵਾ ਇਹਨੂੰ, ਕਿਉਂਕਿ ਹਾਂ ਬਹੁਤ ਜ਼ਿਆਦਾ ਗੈਂਗਰੀਨ ਟਾਈਪ ਮਸਟਾਈਟਸ ਹੋ ਗਈ ਸੀ। ਹੁਣ ਇਹਦੇ ਥਣ ਦਾ ਜਿਹੜਾ ਟ੍ਰੀਟਮੈਂਟ ਆ ਉਹ ਮੈਂ ਐਨਰੋਜੈਂਟਾ ਨਾਲ ਕਰ ਰਹੀ ਆ। ਸਿਰਫ ਇਹਨੂੰ ਕੋਈ ਇੰਜੈਕਸ਼ਨ ਵਗੈਰਾ ਤੇ ਨਹੀਂ ਦੇ ਰਹੀ, ਸਿਰਫ ਇਹਦੇ ਥਣ ਦੇ ਅੰਦਰ ਹੀ ਭਰ ਰਹੀ ਆ ਦਸ ਦਸ ਐਮ ਐਲ ਮਿਕਸ ਕਰਕੇ। ਔਰ ਇਹਦੀਆਂ ਅੱਖਾਂ ਦੀਆਂ ਪੁਤਲੀਆਂ ਮੈਂ ਤੁਹਾਨੂੰ ਦੱਸਦੀ ਹਾਂ ਇਸ ਤਰ੍ਹਾਂ ਰੈੱਡ ਹੋ ਗਈਆਂ। ਤੇ ਅਗਰ ਇਹੋ ਜਿਹੀ ਰੈਡਨੈਸ ਆ ਜਾਏ ਤੇ ਸਾਨੂੰ ਕਦੀ ਵੀ ਘਬਰਾਉਣਾ ਨਹੀਂ ਚਾਹੀਦਾ, ਬਲਕਿ ਸਾਨੂੰ ਜਿਹੜਾ ਵਾ ਅੱਖਾਂ ਦੇ ਵਿੱਚ ਐਂਟੀਬਾਇਓਟਿਕ ਆਈ ਡ੍ਰੌਪ ਯੂਜ਼ ਕਰਨਾ ਚਾਹੀਦਾ ਵਾ ਤੇ ਨਾਲ ਹੀ ਬੋਰਿਕ ਐਸਿਡ ਜੋ ਆ ਉਹ ਅੱਖ ਦੇ ਵਿੱਚ ਜਿਹੜਾ ਪਾ ਦਈਏ ਤੇ ਉਹਦੇ ਨਾਲ ਵੀ ਜਿਹੜੀ ਇਹ ਅੱਖਾਂ ਦੀ ਸੂਜਨ ਆ ਔਰ ਰੈਡਨੈਸ ਆ ਖਤਮ ਹੋਣ ਲੱਗ ਜਾਂਦੀ ਆ। ਇਹ ਜੋ ਤੁਸੀਂ ਵਾਈਟ ਵਾਈਟ ਨਜ਼ਰ ਲੱਗਾ ਅੱਖ ਨੂੰ ਦੇਖ ਰਹੇ ਹੋ, ਇਹਦੀ ਅੱਖ ਦੇ ਅੰਦਰ ਮੈਂ ਬੋਰਿਕ ਐਸਿਡ ਲਾਇਆ ਸੀਗਾ ਚੁੰਡੀ ਭਰ ਕੇ ਤੇ ਇਹਨੂੰ ਕਾਫੀ ਠੀਕ ਆ ਪਹਿਲਾਂ ਨਾਲੋਂ ਔਰ ਆਪਣਾ ਟੀਐਮਆਰਏ ਨੇ ਖਾਣਾ ਸ਼ੁਰੂ ਕਰ ਦਿੱਤਾ ਆ। ਤੇ ਐਂਟੀਬਾਇਓਟਿਕ ਵੀ ਅਸੀਂ ਇੱਥੇ ਯੂਜ਼ ਕਰ ਸਕਦੇ ਹਾਂ। ਮੈਂ ਸਿੰਪਲ ਐਂਟੀਬਾਇਓਟਿਕ ਐਨਰੋਫਲੋਕਸਾਸਿਨ ਹੀ ਯੂਜ਼ ਕੀਤਾ ਹੈ ਤੇ ਨਾਲ ਇਹਨੂੰ ਲਗਾਇਆ ਵਾ ਫੈਨੋਡਾਈਨ ਜਾਂ ਮੈਗਲੋਡਾਈਨ ਵੀਹ ਐਮ ਐਲ ਵੀ ਲਗਾ ਸਕਦੇ ਜੇ, ਜੋ ਅੱਖਾਂ ਦੀਆਂ ਪੁਤਲੀਆਂ ਦੇ ਅੰਦਰ ਸੂਜਨ ਹੋਈ ਆ ਔਰ ਜਿਹੜੀਆਂ ਬਰੀਕ ਵੇਨਸ ਹੁੰਦੀਆਂ ਨੇ ਉਹਨਾਂ 'ਚ ਬਲੱਡ ਸਰਕਲ ਨਹੀਂ ਚੱਲਦਾ, ਬਲੱਡ ਦਾ ਸਰਕਲ ਨਹੀਂ ਘੁੰਮਦਾ, ਜਿਹਦੇ ਕਰਕੇ ਅੱਖਾਂ ਲਾਲ ਹੋ ਜਾਂਦੀਆਂ ਨੇ। ਤੇ ਅੱਖਾਂ ਦੀਆਂ ਪੁਤਲੀਆਂ ਦੀ ਸੋਜ ਨੂੰ ਘੱਟ ਕਰਨ ਵਾਸਤੇ, ਦਰਦ ਨੂੰ ਘੱਟ ਕਰਨ ਵਾਸਤੇ ਅਸੀਂ ਜਿਹੜਾ ਵੀਹ ਐਮ ਐਲ ਆ ਮੈਲੋਡਾਈਨ ਇੰਜੈਕਸ਼ਨ ਜੋ ਹੈ ਯੂਜ਼ ਕਰ ਸਕਦੇ ਹਾਂ। ਆਲਰੇਡੀ ਇਹਦਾ ਮੈਂ ਟ੍ਰੀਟਮੈਂਟ ਕਰ ਦਿੱਤਾ ਆ ਤੇ ਹੁਣ ਇਹ ਪ੍ਰੋਪਰ ਜਿਹੜਾ ਉਹ ਆਪਣਾ ਖਾ ਪੀ ਰਹੀ ਆ। ਇਹ ਹੈਗਾ ਬੋਰਿਕ ਐਸਿਡ ਸਕਿਨ ਵਾਲਾ ਆ ਔਰ ਇਹ ਅਸੀਂ ਇਹਦੀ ਅੱਖ ਦੇ ਵਿੱਚ ਲਾਇਆ ਸੀ ਦੋਨਾਂ 'ਚ ਚੁੰਡੀ ਭਰ ਭਰ ਕੇ ਤੇ ਨਾਲ ਇਹਨੂੰ ਮੈਂ ਵੀਹ ਐਮ ਐਲ ਇੰਜੈਕਸ਼ਨ ਲਾਇਆ ਫੈਨੋਡਾਈਨ, ਜੋ ਇਹਦੀਆਂ ਅੱਖਾਂ ਦੇ ਅੰਦਰ ਸਵੈਲਿੰਗ ਹੋਈ ਆ ਔਰ ਦਰਦ ਦੁਰਦ ਹੋ ਰਹੀ ਆ ਉਹ ਠੀਕ ਹੋ ਜੂਗੀ। ਐਨਰੋਫਲੋਕਸਾਸਿਨ ਵੀਹ ਐਮ ਐਲ ਤੇ ਇਹ ਵਾਲੇ ਟ੍ਰੀਟਮੈਂਟ ਨਾਲ ਅੱਖਾਂ ਦੀਆਂ ਜਿਹੜੀਆਂ ਪੁਤਲੀਆਂ ਬਿਲਕੁਲ ਠੀਕ ਹੋ ਜਾਂਦੀਆਂ ਨੇ ਤੇ ਲਗਾਤਾਰ ਅਸੀਂ ਇਹ ਟ੍ਰੀਟਮੈਂਟ ਜਿਹੜਾ ਤਿੰਨ ਦਿਨ ਕਰ ਸਕਦੇ ਹਾਂ।